ਲੋਕ ਗਲਤੀ ਕਰ ਬੈਠੇ, ਇਹ ਚੀਜ਼ ਦਾ ਪਤਾ ਹੈ ਆਮ ਆਦਮੀ ਪਾਰਟੀ ਨੂੰ ਵੀ ਕਿ ਅਸੀਂ ਇੱਥੇ ਦੁਬਾਰਾ ਨਹੀਂ ਆ ਸਕਦੇ। ਇਸੇ ਕਰਕੇ ਪੰਜਾਬ ਦੇ ਵਿੱਚ ਉਹ ਬਹੁਤਾ ਸਮਾਂ ਵੀ ਨਹੀਂ ਬਿਤਾਉਂਦੇ। 5-6 ਦਿਨ ਉਹ ਪੰਜਾਬ 'ਚ ਰਹਿੰਦੇ ਆ, ਉਸ ਤੋਂ ਬਾਅਦ 25 ਦਿਨ ਦੂਜੇ ਸੂਬਿਆਂ 'ਚ ਜਾ ਕੇ ਜਾਂ ਦਿੱਲੀ 'ਚ ਜਾ ਕੇ ਆਪਦੀ ਪਾਰਟੀ ਦਾ ਪ੍ਰਚਾਰ ਕਰਦੇ ਆ ਤੇ ਪੰਜਾਬ ਦਾ ਖਜ਼ਾਨਾ ਖਾਲੀ ਹੋਈ ਤੁਰਿਆ ਜਾਂਦਾ ਹੈ। ਕੇਜਰੀਵਾਲ ਸਾਹਿਬ ਨੇ ਜਹਾਜ਼ ਲੈਣਾ ਹੋਵੇ ਜਾਂ ਰਾਘਵ ਚੱਢੇ ਨੇ ਵਿਆਹ ਕਰਾਉਣਾ ਹੋਵੇ, ਚਾਹੇ ਹੈਲੀਕਾਪਟਰ ਉਡਾਉਣੇ ਹੋਣ, ਭਾਵੇਂ ਗੁਜਰਾਤ, ਤਾਮਿਲਨਾਡੂ 'ਚ ਜਾ ਕੇ ਆਪਾਂ ਅਖਬਾਰਾਂ ਦੇ ਵਿੱਚ ਉਹਨਾਂ ਨੇ ਇਸ਼ਤਿਹਾਰ ਦੇਣੇ ਹੋਣ ਆਮ ਆਦਮੀ ਪਾਰਟੀ ਨੇ, ਸਾਰੇ ਦਾ ਸਾਰਾ ਬੋਝ ਪੰਜਾਬ ਦੇ ਖਜ਼ਾਨੇ 'ਚ ਪੈਂਦਾ ਹੈ। ਇਸੇ ਕਰਕੇ ਹਰਿਆਣੇ ਦੇ ਵਿੱਚ, ਹਰਿਆਣਾ ਇੱਥੋਂ ਕੋਈ ਬਹੁਤੀ ਦੂਰ ਨਹੀਂ, ਤੁਸੀਂ ਵੀ ਸੁਣਿਆ ਹੋਣਾ ਵੀ ਉੱਥੇ ਗਰੀਬਾਂ ਨੂੰ ਵੀ ਸਹੂਲਤਾਂ ਵੱਧ ਹੈ, ਕਿਸਾਨਾਂ ਨੂੰ ਵੀ ਸਹੂਲਤਾਂ ਵੱਧ ਹੈ। ਉੱਥੇ ਗਰੀਬਾਂ ਨੂੰ ਰਾਸ਼ਨ ਦੇ ਵਿੱਚ ਕੱਲੀ ਕਣਕ ਨਹੀਂ ਮਿਲਦੀ, ਨਾਲ ਸਰ੍ਹੋਂ ਦਾ ਤੇਲ, ਖੰਡ, ਕਈ ਕੁਝ ਮਿਲਦਾ ਹੈ। ਕਿਸਾਨਾਂ ਦੇ ਖਾਤਿਆਂ ਦੇ ਵਿੱਚ ਪ੍ਰਤੀ ਜੀ 3-3 ਹਜ਼ਾਰ ਰੁਪਇਆ ਆਉਂਦਾ, ਜਿਹਦੇ ਨਾਂ ਜ਼ਮੀਨ ਹੋਵੇ। ਸੋ ਪੰਜ ਪੰਜ ਜੀਆਂ ਦੇ ਪਰਿਵਾਰ ਦੇ 1.5 ਲੱਖ ਤੋਂ 1.75 ਲੱਖ ਰੁਪਇਆ ਖਾਤਿਆਂ 'ਚ ਆ ਜਾਂਦਾ ਹੈ। ਹਰਿਆਣੇ ਦੇ ਵਿੱਚ ਇੰਨੀਆਂ ਸਹੂਲਤਾਂ ਮਿਲਣ ਦੇ ਬਾਵਜੂਦ ਕਦੇ ਤੁਸੀਂ ਖੱਟੜ ਸਾਹਿਬ ਦੇ ਮੂੰਹੋਂ ਇਹ ਗੱਲ ਨਹੀਂ ਸੁਣੀ ਹੋਣੀ ਕਿ ਹਰਿਆਣੇ ਦਾ ਖਜ਼ਾਨਾ ਖਾਲੀ ਹੈ। ਪੰਜਾਬ ਦਾ ਖਜ਼ਾਨਾ ਬਿਨਾਂ ਕਿਸੇ ਨੂੰ ਸਹੂਲਤਾਂ ਦਿੱਤੇ, ਬਿਨਾਂ ਕੋਈ ਵਿਕਾਸ ਕਰੇ ਖਾਲੀ ਹੋ ਗਿਆ। ਕਿਵੇਂ ਖਾਲੀ ਹੋ ਗਿਆ? ਕਿਉਂਕਿ ਜਦੋਂ ਇੱਥੇ ਵਪਾਰੀ ਵੀਰ ਠੀਕ ਤਰ੍ਹਾਂ ਆਪਦਾ ਵਪਾਰ ਨਹੀਂ ਕਰ ਸਕਦੇ, ਜਦੋਂ ਕੋਈ ਫੈਕਟਰੀ ਲਾਉਣ ਵਾਲਾ ਕੋਈ ਉਦਯੋਗਪਤੀ ਆਪਦਾ ਇੱਥੇ ਉਦਯੋਗ ਨਹੀਂ ਲਾ ਸਕਦਾ ਜਾਂ ਠੀਕ ਤਰ੍ਹਾਂ ਚਲਾ ਸਕਦਾ, ਫਿਰ ਟੈਕਸ ਇਕੱਠਾ ਨਹੀਂ ਹੁੰਦਾ, ਖਜ਼ਾਨਾ ਨਹੀਂ ਭਰਦਾ। ਨਾਲੇ ਜਿਹੜੀ ਫਜ਼ੂਲ ਖਰਚੀ ਹੈ, ਜਿਹੜੀ ਫਜ਼ੂਲ ਖਰਚੀ ਹੈ ਕਿ ਜੀ ਕੇਜਰੀਵਾਲ ਦੇ ਜਹਾਜ਼ ਵੀ ਉਡਾਉਣੇ ਹੈ ਤੇ ਰਾਘਵ ਚੱਢੇ ਵਰਗਿਆਂ ਦੇ ਵਿਆਹ ਵੀ ਕਰਾਉਣੇ ਹੈ, ਖਜ਼ਾਨੇ ਨੇ ਤਾਂ ਇੱਥੇ ਖਾਲੀ ਰਹਿਣਾ, ਕਦੇ ਨਹੀਂ ਭਰਨਾ।